ਅਸੀਂ ਪਿੰਡ ਭੈਰੋਮੁੰਨਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਧੰਨਵਾਦ। ਅਸੀਂ ਪਿੰਡ ਵੱਲੋਂ ਯਕੀਨ ਦਿਵਾਉਂਦੇ ਆ ਕਿ ਸਰਕਾਰ ਨੇ ਜਿਹੜੀ ਇਹ ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਪੂਰਨ ਸਹਿਯੋਗ ਦੇਵਾਂਗੇ ਤੇ ਇਸ ਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਆਪਣੇ ਨਗਰ ਦੇ ਵਿੱਚ ਨਾ ਨਸ਼ਾ ਵਿਕਣ ਦੇਵਾਂਗੇ, ਨਾ ਕਿਸੇ ਤਸਕਰ ਨੂੰ ਆਉਣ ਦੇਵਾਂਗੇ ਤੇ ਨਾ ਹੀ ਜਿਹੜੇ ਸਾਡੇ ਨੌਜਵਾਨ ਇਸ ਦੇ ਆਦੀ ਕੋਈ ਹੈ, ਉਸ ਨੂੰ ਨਸ਼ੇ ਦੇ ਨਾਲ ਮਰਨ ਦੇਵਾਂਗੇ। ਸੜਕ ਦਾ ਜਿਹੜਾ ਹਾਲਤ ਆ, ਬਹੁਤ ਗੰਭੀਰ ਆ। 1 ਲੱਖ ਰੁਪਇਆ ਅਸੀਂ ਨਗਰ ਨਿਵਾਸੀਆਂ ਨੇ ਆਪਣੇ ਕੋਲੋਂ ਲਾ ਕੇ ਉਹਦੇ ਟੋਏ ਭਰੇ ਨੇ।
ਇਹ ਸੜਕ ਪਾਸ ਹੋ ਚੁੱਕੀ ਹੈ, ਬਹੁਤ ਜਲਦੀ ਸ਼ੁਰੂਆਤ ਕਰਾਂਗੇ। ਮੈਂ ਆਪ ਆਵਾਂਗਾ, ਸਰਪੰਚ ਸਾਹਿਬ ਤੋਂ ਪਾਸ ਹੋ ਜਾਵਾਂਗੇ। ਔਰ 1-2 ਮਹੀਨੇ ਦੇ ਅੰਦਰ ਅੰਦਰ ਇਸ ਪਿੰਡ ਨੂੰ 5 ਲੱਖ ਰੁਪਏ ਦੀ ਮੈਂ ਹੋਰ ਗ੍ਰਾਂਟ ਦਵਾਂਗਾ, ਜਿੱਥੇ ਵੀ ਸਰਪੰਚ ਸਾਹਿਬ ਆਉਣਗੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਮੈਂ
ਕਿੰਨੇ ਪਿੰਡ ਅੱਜ ਜਿਹੜੇ ਤੁਸੀਂ
ਅੱਜ ਤਿੰਨ ਪਿੰਡਾਂ ਦੇ ਵਿੱਚ ਜਿਹੜਾ ਸਹੁੰ ਚੁੱਕ ਸਮਾਗਮ ਨਸ਼ਾ ਮੁਕਤੀ ਯਾਤਰਾ ਕੀਤੀ ਗਈ। ਹਰ ਪਿੰਡ 'ਚੋਂ ਭਰਵਾਂ ਹੁੰਗਾਰਾ, ਤੁਸੀਂ ਦੇਖੋ ਕਿੰਨਾ ਭਰਵਾਂ ਇਕੱਠ ਜਿਹੜਾ ਹੋ ਰਿਹਾ। ਲੋਕਾਂ ਨੂੰ ਵੀ ਚਾਅ ਤੇ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰ ਰਹੇ ਆ, ਆਮ ਆਦਮੀ ਪਾਰਟੀ ਸੁਪਰੀਮੋ ਦਾ ਧੰਨਵਾਦ ਕਰ ਰਹੇ ਆ ਕਿ ਜਿਹੜਾ ਤੁਸੀਂ ਇਹ ਬਹੁਤ ਸ਼ਲਾਘਾਯੋਗ ਕਦਮ ਜਿਹੜਾ ਚੱਕਿਆ। ਸੋ ਬਹੁਤ ਜਲਦੀ ਪੰਜਾਬ ਜਿਹੜਾ, ਜਦੋਂ ਪੰਜਾਬ ਦੀਆਂ ਭੈਣਾਂ ਮਾਤਾਵਾਂ ਨਾਲ ਸਾਥ ਦੇਣ, ਪੰਜਾਬ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ। ਹਲਕਾ ਸਾਹਨੇਵਾਲ ਮੈਨੂੰ ਆਸ ਹੈ ਕਿ ਪਹਿਲੇ ਨੰਬਰ ਤੇ ਆਊ।
ਦੇਖਣ ਚ ਆਇਆ ਐਂਟੀ ਪਾਰਟੀ ਦੇ ਲੋਕ ਵੀ ਇਸ ਸਮੇਂ ਸਪੋਰਟ ਕਰ ਰਹੇ ਆ ਕਿ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਆ, ਉਹਦੇ ਵਿੱਚ ਮਦਦ ਕਰ ਰਿਹਾ ਸਰਕਾਰ।
ਦੇਖੋ, ਉਹਨਾਂ ਨੇ ਜੇ ਕੁਝ ਕੀਤਾ ਹੁੰਦਾ ਤੇ ਅੱਜ ਸਾਨੂੰ ਇਹ ਲੋੜ ਨਾ ਪੈਂਦੀ। ਇਹ ਜਿਹੜੇ ਆਪਣੇ ਪਿੰਡਾਂ ਦੇ ਲੋਕ ਸਹੁੰਆਂ ਖਾ ਰਹੇ, ਇਹ ਸਾਰੇ ਇਹੀ ਕਹਿ ਰਹੇ ਜੇ ਪੁਰਾਣੀਆਂ ਸਰਕਾਰਾਂ ਨੇ ਕੁਝ ਕੀਤਾ ਹੁੰਦਾ ਤੇ ਅੱਜ ਪੰਜਾਬ ਰੰਗਲਾ ਪੰਜਾਬ ਹੁੰਦਾ। ਧੰਨਵਾਦ।
ਆਓ ਜੀ।
ਇਸ ਦੇ ਵਿੱਚ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ, ਕਿਉਂਕਿ ਸਾਡੀ ਪੰਜਾਬ ਦੀ ਜਿਹੜੀ ਜਵਾਨੀ ਸੀ, ਉਹ ਨਸ਼ਿਆਂ ਦੇ ਨਾਲ ਮਰ ਰਹੀ ਸੀ। ਸਰਕਾਰ ਨੇ ਇੱਕ ਹੰਭਲਾ ਮਾਰਿਆ, ਸੋ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਸਰਕਾਰ ਦਾ ਸਾਥ ਦੇਣ ਦੇ ਲਈ ਲੋਕ ਪੱਬਾਂ ਭਾਰ ਹੋਏ ਬੈਠੇ ਨੇ, ਕਿਉਂਕਿ ਸਰਕਾਰ ਇਸ ਕੰਮ ਨੂੰ ਜੇ ਲੈ ਕੇ ਚੱਲਦੀ ਆ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਹੋ ਸਕਦਾ, ਕੋਈ ਬੜੀ ਗੱਲ ਨਹੀਂ। ਸਰਕਾਰ ਲੱਗੀ ਵੀ ਹੋਈ ਆ ਤੇ ਲੋਕਾਂ ਦਾ ਪੂਰਾ ਸਹਿਯੋਗ ਆ, ਪੂਰਾ ਉਤਸ਼ਾਹ ਆ ਕਿ ਇਸ ਪੰਜਾਬ ਨੂੰ, ਅਸੀਂ ਆਪਣੀ ਜਵਾਨੀ ਨੂੰ ਨਸ਼ਾ ਮੁਕਤ ਕਰਨਾ ਜੀ।
ਜਿਸ ਤਰ੍ਹਾਂ ਹੁਣ ਮੰਗ ਵੀ ਕੀਤੀ ਹੈ ਪਿੰਡ ਦੀ ਜਿਹੜੀ ਸੜਕ ਨੂੰ ਲੈ ਕੇ, ਉਹਦੇ ਬਾਰੇ।
ਇਹ ਪਿੰਡ ਦੀ ਸਾਡੀ ਸੜਕ ਜਿਹੜੀ ਆ ਉਹ ਬਹੁਤ ਟੁੱਟੀ ਹੋਈ ਸੀ। ਪਿੰਡ ਵਾਲਿਆਂ ਨੇ ਅਸੀਂ ਆਪਣੇ ਕੋਲੋਂ ਪਿੱਛੇ ਗੱਡੇ ਭਰੇ ਨੇ, ਲੱਖ ਰੁਪਈਆ ਲਾ ਕੇ ਸੜਕ ਦੇ ਉੱਤੇ, ਤੇ ਅੱਜ ਮੰਤਰੀ ਸਾਹਿਬ ਨੇ ਆਸ਼ਵਾਸਨ ਵੀ ਦਵਾਇਆ ਕਿ 2 ਮਹੀਨਿਆਂ ਦੇ ਵਿੱਚ ਵਿੱਚ ਇਹ ਸੜਕ ਬਣੇਗੀ। ਸੋ ਉਹਨਾਂ ਦਾ ਕਿਹਾ ਹੋਇਆ ਇੱਕ ਯਕੀਨ ਆ ਸਾਨੂੰ ਕਿ ਉਹ ਜਲਦੀ ਜ਼ਰੂਰ ਕਰਨਗੇ।
ਮੇਰਾ ਨਾਮ ਕੁਲਵੀਰ ਸਿੰਘ ਭੈਰੋਮੁੰਨਾ।
ਸਰ, ਅੱਜ ਯਾਤਰਾ ਜਿਹੜੀ ਪਹੁੰਚੀ ਹੈ ਇੱਥੇ ਨਸ਼ਿਆਂ ਵਿਰੁੱਧ, ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਰਕਾਰ ਦਾ ਜਿਹੜਾ ਇਹ ਉਪਰਾਲਾ ਵਾ ਇਹ ਨਸ਼ੇ ਖਤਮ ਕਰਨ ਦੇ ਲਈ, ਕਿਸ ਤਰ੍ਹਾਂ ਸਹਿਯੋਗ ਦੇ ਰਹੀਆਂ ਹੁਣ ਪੰਚਾਇਤਾਂ?
ਦੇਖੋ, ਜਿਹੜਾ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਨੇ ਇਹ ਉਪਰਾਲਾ ਸ਼ੁਰੂ ਕੀਤਾ ਵਾ, ਇਹ ਇੱਕ ਸਰਕਾਰ ਦਾ ਸ਼ਲਾਘਾਯੋਗ ਕਦਮ ਹੈ ਕਿਹਾ ਜਾ ਸਕਦਾ ਹੈ। ਪਰ ਲੋਕਾਂ ਦਾ ਸਹਿਯੋਗ, ਜੋ ਆਮ ਲੋਕ ਨੇ ਉਹਨਾਂ ਦਾ ਸਹਿਯੋਗ ਸਰਕਾਰ ਦੇ ਨਾਲ ਬਹੁਤ ਜ਼ਿਆਦਾ ਵਾ। ਪਰ ਜੇ ਸਰਕਾਰ ਔਰ ਪ੍ਰਸ਼ਾਸਨ ਜਿਸ ਢੰਗ ਨਾਲ ਲੱਗੀ ਹੈ, ਇੰਨੀ ਸੁਹਿਰਦਤਾ ਦੇ ਨਾਲ ਇਹ ਕੰਮ ਕਰਨ, ਤਾਂ ਜ਼ਰੂਰ ਨਸ਼ਿਆਂ ਨੂੰ ਠੱਲ੍ਹ ਪੈ ਸਕਦੀ ਹੈ।
ਜੀ, ਜਿਸ ਤਰ੍ਹਾਂ ਪੁਰਾਣੀਆਂ ਸਰਕਾਰ ਵੀ ਦਾਅਵੇ ਜਿਹੜੀਆਂ ਕਰਦੀਆਂ ਸੀਗੀਆਂ ਤੇ ਹੁਣ ਇਹ ਸਰਕਾਰ ਜਿਹੜੀ ਹੰਭਲਾ ਮਾਰ ਰਹੀ ਆ, ਕਿਵੇਂ ਦੇਖਦੇ ਹੋ ਕਿ ਕਿੰਨੇ ਸਮੇਂ 'ਚ ਨਸ਼ਾ ਜਿਹੜਾ ਖਤਮ ਹੋ ਸਕਦਾ, ਜਿਹੜੇ ਪਿੰਡ ਦੇ ਲੋਕ ਆ ਜੇ ਸਪੋਰਟ ਕਰਦੇ ਆ?
ਪਿਛਲੇ ਸਮਿਆਂ ਦੇ ਵਿੱਚ ਵੀ ਇਹੀ ਗੱਲ ਸੀ ਕਿ ਨਸ਼ਾ ਤਸਕਰਾਂ ਨੂੰ ਜਿਹੜਾ ਹੈਗਾ ਲੋਕ ਫੜਾਉਣ ਦੇ ਲਈ ਉਤਾਵਲੇ ਸੀ, ਪਰ ਸਰਕਾਰਾਂ ਦੀ ਅਣਗਹਿਲੀ ਕਹਿ ਲਓ ਜਾਂ ਪ੍ਰਸ਼ਾਸਨ ਦੀ ਅਣਗਹਿਲੀ ਕਹਿ ਲਓ ਵੀ ਉਹਦੇ 'ਤੇ ਕਾਰਵਾਈ ਕੋਈ ਨਹੀਂ ਸੀ ਹੁੰਦੀ। ਅਤੇ ਅੱਜ ਜੇ ਇੱਕ ਗੱਲ ਮੈਂ ਸਮਝਦਾ ਕਿ ਜਿਹੜੇ ਵੱਡੇ ਤਸਕਰ ਨੇ, ਜੇ ਉਹਨਾਂ ਨੂੰ ਫੜਿਆ ਜਾਵੇ, ਵੱਡੀਆਂ ਮੱਛੀਆਂ ਨੂੰ ਫੜਿਆ ਜਾਵੇ, ਤਾਂ ਛੋਟੀਆਂ ਮੱਛੀਆਂ ਨੇ ਤਾਂ ਆਪੇ ਭੱਜ ਜਾਣਾ। ਅਤੇ ਹਾਲ ਦੀ ਘੜੀ ਜਿਹੜਾ ਕਾਰਵਾਈ ਹੈ ਉਹ ਛੋਟੇ ਤਸਕਰਾਂ 'ਤੇ ਹੀ ਹੋ ਰਹੀ ਹੈ, ਵੱਡੇ ਤਸਕਰਾਂ 'ਤੇ ਨਹੀਂ ਹੋ ਰਹੀ।
ਜੀ, ਡਿਵੈਲਪਮੈਂਟ ਦੀ ਗੱਲ ਕਰੀਏ ਪਿੰਡ ਦੀ, ਅੱਜ ਮੰਤਰੀ ਸਾਹਿਬ ਨੂੰ ਵੀ ਜਿਹੜਾ ਇੱਕ ਮੰਗ ਕੀਤੀ ਗਈ ਹੈ ਪਿੰਡ ਦੀ ਸੜਕ ਬਣਾਉਣ ਦੀ, ਤੇ ਕੀ ਜਿਹੜਾ ਭਰੋਸਾ ਮਿਲਿਆ ਮੰਤਰੀ ਸਾਹਿਬ?
ਪਿੰਡ ਦੀ ਜਿਹੜੀ ਇਹ ਸੜਕ ਹੈ, ਤਕਰੀਬਨ ਇਹਨੂੰ 12 ਸਾਲ ਹੋ ਗਏ ਨੇ ਬਣੀ ਨੂੰ। ਇਸੇ ਕਰਕੇ ਮੰਤਰੀ ਸਾਹਿਬ ਦੇ ਕੋਲ ਅਸੀਂ ਇਹ ਡਿਮਾਂਡ ਰੱਖੀ ਸੀ ਕਿ ਇਹ ਸੜਕ ਬਹੁਤ ਜ਼ਰੂਰੀ ਹੈ, ਇੱਧਰੋਂ ਚੰਡੀਗੜ੍ਹ ਰੋਡ ਨੂੰ ਸਾਹਨੇਵਾਲ ਦੇ ਨਾਲ ਜੋੜਦੀ ਹੈ ਅਤੇ ਪ੍ਰਧਾਨ ਮੰਤਰੀ ਯੋਜਨਾ 'ਚ ਵੱਡੀ ਸੜਕ ਬਣੀ ਹੋਈ ਹੈ ਅਤੇ 12 ਸਾਲ ਤੋਂ ਇਹ ਟੁੱਟੀ ਹੋਈ ਹੈ ਬਹੁਤ ਜ਼ਿਆਦਾ। ਇਸੇ ਲਈ ਅੱਜ ਮੰਤਰੀ ਸਾਹਿਬ ਕੋਲ ਇਹਦੀ ਰਿਕੁਐਸਟ ਕੀਤੀ ਸੀ, ਕਿਉਂਕਿ ਜੋ ਮੰਤਰੀ ਸਾਹਿਬ ਨੇ ਪਹਿਲਾਂ ਸੜਕਾਂ ਪਾਈਆਂ ਨੇ ਉਹਦੇ ਵਿੱਚ ਇਹ ਸੜਕ ਦਾ ਜ਼ਿਕਰ ਨਹੀਂ ਸੀ।
ਇੱਕ ਪੈਕੇਜ ਦਾ ਵੀ ਐਲਾਨ
ਅਤੇ ਇੱਕ 5 ਲੱਖ ਰੁਪਏ ਦਾ ਪੈਕੇਜ ਮੰਤਰੀ ਸਾਹਿਬ ਕਹਿ ਕੇ ਗਏ ਨੇ ਕਿ ਪਿੰਡ ਨੂੰ ਅਸੀਂ ਦੇਵਾਂਗੇ। ਉਹਦੇ ਲਈ ਅਸੀਂ ਮੰਤਰੀ ਸਾਹਿਬ ਦੇ ਧੰਨਵਾਦੀ ਹਾਂ ਕਿ ਜੋ ਪਿੰਡ ਦੇ ਵਿਕਾਸ ਦੇ ਕਾਰਜਾਂ ਦੇ ਲਈ ਗ੍ਰਾਂਟ ਦਿੰਦੇ ਨੇ, ਤਾਂ ਅਸੀਂ ਉਹਨਾਂ ਦੇ ਧੰਨਵਾਦੀ ਹੋਵਾਂਗੇ।